ते पौन यार नाक में ते मगर नाक में नाक में अभी आप ही ना आप ही ना आप ही ना ते आप ही ना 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 आप ह ਕੀ ਨਾਮ ਦਾ ਡਾਜੀ ਕੁਲਵਿੰਦਰ ਸਿੰਘ ਕਿੱਥੋਂ ਰਹਿਣ ਵਾਲੇ ਹੋ ਇੱਥੋਂ ਪਿੰਡ ਜੀਮਾ ਖੁੜੀ ਦੇ ਤੇ ਇਹ ਜਿਹਦੀ ਡੈਥ ਨੌਜਵਾਨ ਦੀ ਇਹ ਤਾਂ ਡੱਕ ਲੱਗਦਾ ਸੀ ਮੇਰਾ ਮੁੰਡਾ ਵੱਡਾ ਹੈ ਅੱਛਾ ਜੀ ਤੇ ਕੱਲ ਕਿੰਨੇਜੇ ਘਰੋਂ ਆਏ ਅਸੀਂ ਕੱਲ ਇਹਨਾਂ ਦੇ ਨਾਨਕੇ ਇਹਨਾਂ ਦੀ ਮਾਈ ਨੂੰ 20 ਦਿਨ ਹੋਏ ਤਾਂ ਉਹਦਾ ਸ਼ਰਖ ਕਰਨ ਗਏ ਇਹ ਨਾਨਕੇ ਨੇ ਸਾਰੇ ਟੱਬਰ ਹੀ ਗਏ ਜੀ ਅਸੀਂ 4:00 ਵਜੇ ਆਏ ਆ 5:00 ਵਜੇ ਮੈਨੂੰ ਗੁਰਦੁਆਰੇ ਛੱਡ ਕੇ ਆਇਆ ਜੀ ਤੇ ਉਹ ਤੋਂ ਬਾਅਦ ਵਿੱਚ ਫੋਨ ਆਉਂਦਾ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ ਦੋਵੇਂ ਜਾਣੇ ਜੀ ਤੇ ਬਾਕੀ ਪਰਿਵਾਰ ਜੀ ਸਾਡਾ ਦੂਜੇ ਘਰ ਦੀ ਗੱਡੀ ਉੱਧਰ ਖਲਾਰੀ ਸੀ ਤੇ ਸਾਡੀ ਗੱਡੀ ਛੁੱਟੀ ਤੇ ਨਾਲ ਪਰੌਣਾ ਆਇਆ ਜੀ ਤੇ ਉਹ ਬਾਅਦ ਚ ਉਹ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਜੇ ਗੋਲਦੀ ਦਾ ਬਾਦ ਚ ਸਕੂਟਰੀ ਲੈ ਕੇ ਆਇਆ ਉਹ ਵੜਾ ਕੇ ਲੈ ਆਇਆ ਉਥੋਂ ਘਰੋਂ ਕਿੱਥੋਂ ਦਾ 골ਡੀ ਹੈ ਉਹ ਆ ਪਿੰਡੋਂ ਹੀ ਸਾਡੇ ਜਿੰਮਿਆਂ ਦਾ ਹੀ আচ্ছা ਜੀ ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲੈ ਆਇਆ ਵਾ ਬਾਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ ਜੀ ਇਹ ਇੱਥੇ ਨੰਗਿਆ ਜਦੋਂ ਤੋਂ ਉਹ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ ਜੀ ਇਹ 골ਡੀ ਦੇ ਨਾਲ ਹੀ ਹੋਲੇ 골ਡੀ ਜਿਹੜੇ ਦੇ ਨਾਲ ਹੀ ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ ਉਹ ਮਤਲਬ ਮੁੰਡੇ ਨਸਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਵੀ ਕਰ ਵੀ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓਗੇ ਅਰੇ ਕੀ ਗੇਵੀਏ ਕੋਈ ਇਦਾਂ ਦਾ ਕਰਦਾ ਸੀ ਤਾਂ ਕੋਈ ਤੁਹਾਨੂੰ ਜਾਇਆ ਇਦਾਂ ਸਦਕਾ ਹੀ ਕੋਈ ਕਰਵਾ ਦੇ ਤਾਂ ਕਰਵਾ ਦੇ ਓਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ ਕਿਉਂਕਿ ਘਰੋਂ ਖੁੱਲ ਕਦੀ ਦਿੱਤੀ ਨਹੀਂ ਇਹ ਕੀ ਕੰਮ ਕੀ ਕਰਦਾ ਸੀ ਇਹ ਕੰਮ ਆ ਵਾਈ ਖੇੜੇ ਦਾ ਹੀ ਬੰਦਾ ਕਰਦਾ ਹੀ ਕੰਮ ਸਾਡਾ ਕਿੰਨੀ ਉਮਰ ਸੀ ਇਹਦੀ 32 ਸਾਲ ਤੇ ਕੀ ਮੰਗ ਕਰਦੇ ਹੋ ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰਨਾ ਵਾ ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ ਜੀ ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ ਮਤਲਬ ਵੀ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਮ ਰਿਹਾ ਜੀ ਵਿਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿਕੀ ਅੱਗੇ ਬੋਲਿਆ ਕੁਛ ਨਹੀਂ ਜੀ ਇਹ ਤਿੰਨੇ ਜਾਨੇ ਇਕੱਠੇ ਹੀਗੇ ਮਤਲਬ ਉਹਨਾਂ ਦੀ ਕਾਰਵਾਈ ਨਾਲੇ ਕੰਮ ਹੋਇਆ ਸਾਰੇ ਇਹ ਕੀ ਨਾਮ ਤੁਹਾਡਾ ਮੇਰਾ ਨਾਮ ਵਿਕਰਮਜੀਤ ਸਿੱਤੇ ਰਹਿਣ ਵਾਲੇ ਮੈਂ ਚੀਮਾ ਖੁੜੀ ਦਾ ਰਹਿਣ ਵਾਲਾ ਵਾਂ ਤੇ ਇਹ ਜਿਹਨੇ ਡੈਥ ਕਿ ਲੱਗੀ ਤੁਹਾਡੇ ਇਹ ਮੇਰੇ ਤਾਜੀ ਦੇ ਬੇਟੇ ਨੇ ਤੇ ਡੈੱਡ ਬੋਡੀ ਸ਼ਰਧ ਗੱਤ ਰੱਖੀ ਕੀ ਕਰਨੇ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇੱਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਸਾਮਾਨ ਦੀ ਸੜਕਾਂ ਤੇ ਉਲੜੀ ਪਈ ਆ ਕੀ ਕਰਨ ਕਿਉਂ ਮੌਤ ਦਾ ਮੌਤ ਦਾ ਕਾਰਨ ਦੋ ਬੰਦੇ ਨਾਲ ਵਾਦੇ ਘਰੋਂ ਲੈ ਕੇ ਗਏ ਆ ਇਹ ਸਾਡੇ ਪਿੰਡ ਦੇ ਆ ਇੱਕ ਆਪਣੇ ਮਾਰੇ ਗੋਲਡੀ ਆ ਇੱਕ ਵਿਕੀ ਆ ਉਹਨਾਂ ਨੇ ਨਾਲ ਹੀ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ ਉਹ ਅੱਗੇ ਲੜਨ ਪਏ ਦੋਵੇਂ ਜਾਣੇ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਇਨਸਾਫ ਜਣਾਇਆ ਚਾਹੀਦਾ ਸਾਡਾ ਭਰਾ ਨਰ ਗਿਆ ਸਾਨੂੰ ਇਨਸਾਫ ਦੇਣੇ ਮੰਗ ਕਰਦੇ ਹੁਸੀਂ ਮੰਗ ਇਹ ਕਰਦੇ ਆ ਉਹਨਾਂ ਦੇ ਇੱਕ ਸਖਤੋ ਸਖਤ ਕਾਰਵਾਈ ਹੋਵੇ ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ ਸਖਤੋ ਸਖਤ ਉਹਨਾਂ ਦੇ ਕਾਰਵਾਈ ਆ ਪਰਚਾ ਦਰਜ ਹੋਵੇ ਉਹ ਬੰਦੇ ਜੇ ਇਹਨਾਂ ਦੀ ਪੁਲਿਸ ਦੇ ਹरासत ਤੋਂ ਬਾਹਰ ਵਾ ਤੇ ਉਹਨਾਂ ਦੇ ਸਖਤੋ ਸਖਤ ਕਾਰਵਾਈ ਮੰਗਦੇ ਆ ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ ਸਰ ਅੱਜ ਪਿੰਡ ਵਾਲਾ ਰੋਡ ਬਲਾਕ ਕੀਤਾ ਕਿ ਕੀ ਕਰਨੇ ਸੀ ਮੈਂ ਜੋ ਇੱਥੇ ਪਿੰਡ ਆਇਆ ਇੱਥੋਂ ਹੁਣ ਦੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਆ ਦਸਨ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ 골ਡੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਜੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਹੁਣ ਪੋਸਟਮਾਰਟਮ ਕਰਾਉਣਾ ਉਹਦੇ ਵਜ੍ਹਾ ਉਹਦੇ ਚ ਪਤਾ ਲੱਗੂ ਲੇਕਿਨ ਬਿਆਨ ਲੈ ਕੇ ਅਸੀਂ ਪਰਚਾ ਦਰਜ ਕਰ ਰਹੇ ਆ ਪਰਚਾ ਦਰਜ ਕਰਦਿਆਂ ਜੋ ਵੀ ਤਫ਼ਤੀਸ਼ ਸਾਹਮਣੇ ਆਊਗਾ ਉਹ ਸਾਰਾ ਕੁਝ ਬਿਲਕੁਲ ਪਾਰਸਟੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ ਓਏ ਪਰਿਵਾਰ ਬਿਆਨ ਲਿਖਾ ਰਿਹਾ ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਰੀ ਉਚਿਤ ਕਰੀਓ ਧੰਨਵਾਦ